ਹਾਂਜੀ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਮਾਲਵਾ ਵਿਸੇ਼ਰਾ। ਚੰਗਾ ਸੋਹਣਾ ਸੁਨੱਖਾ ਵਿਸੇ਼ਰਾ ਹੈਗਾ ਮਿੱਤਰੋ। ਤੇ ਆਹ ਤੁਸੀਂ ਵਿਸੇ਼ਰਾ ਦੇਖ ਸਕਦੇ ਹੋ, ਪੰਜ ਕੁ ਮਹੀਨੇ ਵਿਸੇ਼ਰੇ ਦੀ ਉਮਰ ਹੈਗੀ। ਜਹਾਂਗੀਰ ਘੋੜੇ ਦਾ ਮਿੱਤਰੋ ਇਹ ਵਿਸੇ਼ਰਾ, ਵਧੀਆ ਸੋਹਣਾ ਸੁਨੱਖਾ ਵਿਸੇ਼ਰਾ, ਪੰਜ ਕਲਿਆਣ ਵਿਸੇ਼ਰਾ ਹੈਗਾ, ਮਾਰਵਾੜੀ ਵਿਸੇ਼ਰਾ ਮਿੱਤਰੋ। ਤੇ ਪੰਜ ਮਹੀਨੇ ਵਿਸੇ਼ਰੇ ਦੀ ਉਮਰ ਹੈ। ਜਹਾਂਗੀਰ ਘੋੜੇ ਦਾ ਘੋੜੇ ਦਾ ਮਿੱਤਰੋ ਬੱਚਾ ਹੈਗਾ, ਚੰਗੀ ਬਲੱਡ ਲਾਈਨ ਦਾ ਵਿਸੇ਼ਰਾ ਮਿੱਤਰੋ। ਜੇ ਕਿਸੇ ਵੀਰ ਨੇ ਘਰੇ ਸਟਾਲੀਅਨ ਤਿਆਰ ਕਰਨਾ ਹੋਵੇ ਤਾਂ ਚੰਗਾ ਕੱਦ ਕਾਠ ਕਰੂ ਆਉਣ ਵਾਲੇ ਸਮੇਂ ਵਿੱਚ ਵਿਸੇ਼ਰਾ ਤੇ ਚੰਗੀ ਬਲੱਡ ਲਾਈਨ ਦਾ। ਬਾਕੀ ਇਹ ਪੰਜ ਕੁ ਮਹੀਨੇ ਵਿਸੇ਼ਰੇ ਦੀ ਉਮਰ ਆ ਤੇ ਕੱਦ ਕਾਠ ਬਹੁਤ ਕੱਢੀ ਜਾਂਦਾ ਗਾ। ਤਰਨ ਤਾਰਨ ਮਾਲਕ ਵੀਰਾਂ ਦਾ ਏਰੀਆ, ਕਰ ਲਓ ਸੰਪਰਕ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਲਵਾਉਣੀ ਹੋਈ ਤਾਂ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਉੱਤੇ ਆਪਣੇ ਨਾਲ ਕਰ ਲਓ ਸੰਪਰਕ। ਓਕੇ ਮਿੱਤਰੋ, ਧੰਨਵਾਦ ਆਪਣੀ ਸਾਰੀ ਵੀਡੀਓ ਦੇਖਣ ਲਈ। ਤੇ ਬਾਕੀ ਆ ਵਿਸੇ਼ਰੇ ਕੰਨੀ ਮਾਰ ਲਿਓ ਝਾਤੀ, ਤਰਨ ਤਾਰਨ ਮਾਲਕ ਵੀਰਾਂ ਦਾ ਏਰੀਆ ਹੈਗਾ। ਜੇ ਕਿਸੇ ਵੀਰ ਦੇ ਫਿੱਟ ਆਉਂਦਾ ਤਾਂ ਕਰ ਲਿਓ ਮਾਲਕ ਵੀਰਾਂ ਨਾਲ ਸੰਪਰਕ। ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ, ਧੰਨਵਾਦ ਜੀ।